ਅੰਮ੍ਰਿਤਸਰ ਰਾਮਬਾਗ ਆ, ਜੋ ਇੱਥੇ ਸਬਜ਼ੀ ਮੰਡੀ ਤੇ ਆਮ ਬਾਜ਼ਾਰ ਚੱਲਦਾ ਹੈ, ਜਿੱਥੇ ਫਲ ਫਰੂਟ ਦਾ, ਹੋਰ ਦੁਕਾਨਾਂ ਵੀ ਹੈਗੀਆਂ ਆਮੋ ਸਾਹਮਣੇ। ਇਹਦੇ ਵਿੱਚ ਜੋ ਆ ਰਿਪੇਅਰ, ਮਾਮੂਲੀ ਜਿਹੀ ਰਿਪੇਅਰ ਹੈ ਤੇ ਇਹ ਕੰਮ ਜਿਹੜਾ ਸਿਰਫ 2 ਦਿਨ ਦਾ ਹੈਗਾ, 2 ਦਿਨ ਦਾ। ਤੇ ਮੈਂ ਅੱਗੇ ਵੀ ਇੱਕ ਹਫ਼ਤਾ ਪਹਿਲਾਂ ਆਇਆ ਤੇ ਇੱਥੇ ਵੇਖਿਆ ਸੀ, ਇਹ ਸ਼ੁਰੂ ਆ ਗਈ ਤੇ ਪਰ ਇਹਦੇ ਵਿੱਚ ਜਿਹੜੀ ਰਿਪੇਅਰ ਆ ਉਹ ਨਾਮ ਮਾਤਰ ਕੀਤੀ ਗਈ ਆ, ਜਿਹੜੀ ਸਹੀ ਤਰੀਕੇ ਨਾਲ ਨਹੀਂ ਕੀਤੀ ਗਈ। ਤੇ ਇਹਦੀ ਫੇਰ ਉਹੀ ਦੁਰਦਸ਼ਾ ਰਹੇਗੀ। ਉਹ ਦੇਖਦਾ ਆ ਥੱਲੇ ਸੀਮੈਂਟ ਮਾਮੂਲੀ ਜਿਹਾ ਲੱਗਾ ਆ ਤੇ ਇਹਦੀ ਰਿਪੇਅਰ ਜਿਹੜੀ ਆ ਉਹ ਸਹੀ ਤਰੀਕੇ ਨਾਲ ਨਹੀਂ ਕੀਤੀ ਗਈ ਤੇ ਆਮ ਪਾਣੀ ਜਿਹੜਾ ਫੇਰ ਬਾਹਰ ਨੂੰ ਉਛਾਲੇ ਮਾਰੇਗਾ ਤੇ ਲੋਕਾਂ ਨੂੰ ਇਹਦੇ ਵਿੱਚ ਮੁਸ਼ਕਲ ਆਵੇਗੀ ਤੇ ਦੁਕਾਨਦਾਰਾਂ ਦੇ ਵੀ ਲਾਗੇ ਹੈਗੀ। ਇਹ ਕਿੰਨੇ ਦਿਨਾਂ ਤੋਂ, ਤੁਸੀਂ ਦੱਸ ਸਕਦੇ ਹੋ ਤੁਸੀਂ?
ਇਹ 5-7 ਦਿਨਾਂ ਤੋਂ ਚੱਲ ਲੱਗਾ ਹੈ ਪ੍ਰੋਗਰਾਮ।
5-4 ਦਿਨ ਹੋ ਗਏ ਆ।
ਹਾਂਜੀ।
ਮਤਲਬ ਇਹਨੂੰ ਸ਼ੁਰੂ ਕਰਕੇ ਤੇ ਮੁੜ ਕੇ ਕਿੰਨੇ ਵਿੱਚ ਕੋਈ ਬ੍ਰੇਕ ਲਾਤੀ?
ਨਹੀਂ ਨਹੀਂ ਜੀ, ਇਹ ਅੱਜ ਬਾਰਿਸ਼ ਕਰਕੇ ਨਹੀਂ ਆਏ, ਉਦਾਂ ਕੱਲ ਕੰਮ ਚੱਲਦਾ ਪਿਆ ਸੀ। ਸੀਵਰੇਜ ਦੀ ਕੰਧ ਟੁੱਟ ਗਈ ਸੀ, ਉਹ ਸਾਰੀ ਕੰਧ ਕੱਲ ਬਣਾਈ ਉਹਨਾਂ ਨੇ।
ਬਣਾ ਗਏ ਆ।
ਕੱਲ ਬਣਾ ਕੇ ਗਏ ਨੇ ਤੇ ਕੰਮ ਰੋਜ਼ ਚੱਲਦਾ ਪਿਆ, ਕੰਮ ਨਹੀਂ ਰੋਕਦੇ ਪਏ, ਕੰਮ ਬੜਾ ਵਧੀਆ ਕਰਦੇ ਪਏ ਨੇ।
ਤੇ ਇਹਦੇ ਵਿੱਚ ਆਪ ਜੀ ਨੂੰ ਕੋਈ ਮੁਸ਼ਕਲ ਤਾਂ ਆਉਂਦੀ ਹੋਣੀ?
ਮੁਸ਼ਕਲ ਤੇ
ਮੁਸ਼ਕਲ ਤਾਂ ਆਉਂਦੀ ਆ, ਹੁਣ ਕੰਮ ਹੋ ਗਿਆ, 2-4 ਦਿਨ ਚ ਹੋ ਜਾਣਾ, ਕੱਲ ਮਿੱਟੀ ਪੈ ਜਾਣੀ।
ਕੰਮ ਹੋਣ ਦੇ ਨਾਲ ਇਹਦੇ ਵਿੱਚ ਚਲੋ ਦੱਸਿਆ ਇਹਨਾਂ ਨੇ ਠੀਕ ਹੈ, ਇਹ ਕੰਮ 4-5 ਦਿਨ ਦਾ, ਪਰ ਮੇਰੇ ਹਿਸਾਬ ਨਾਲ ਇਹ ਕੰਮ ਜਿਹੜਾ ਸੀ 1-2 ਦਿਨ ਦਾ ਸੀ ਸਾਰਾ ਹੀ, ਜਿਹੜਾ ਹੈ ਕਿ ਜਲਦੀ ਕੀਤਾ ਜਾ ਸਕਦਾ ਸੀ। ਤੇ ਇਹਦੇ ਵਿੱਚ ਬੜੀ ਵੱਡੀ ਅਣਗਹਿਲੀ, ਇਹਦੇ ਵਿੱਚ ਰਾਹਗੀਰਾਂ ਨੂੰ ਮੁਸ਼ਕਲ ਆਉਣੀ, ਜੇ ਕੋਈ ਰਾਤ ਬਰਾਤੇ ਨਵਾਂ ਕੋਈ ਬੰਦਾ ਉਹੋ ਜਿਹਾ ਆਉਂਦਾ ਜਾਂ ਕੋਈ ਇੱਥੇ ਤੁਰੇ ਜਾਂਦਾ ਕੋਈ ਬੱਚਾ ਇਹਦੇ ਵਿੱਚ ਡਿੱਗ ਕੇ ਜਾਨ ਵੀ ਜਾ ਸਕਦੀ ਆ ਕਿਸੇ ਬੰਦੇ ਦੀ, ਕਿਸੇ ਇਨਸਾਨੀ, ਕਿਸੇ ਜਾਨਵਰ ਦੀ, ਕੋਈ ਵੀ।
ਕੱਲ ਡਿੱਗੀ।
ਇਹਦੇ ਵਿੱਚ ਨਗਰ ਨਿਗਮ ਅਧਿਕਾਰੀਆਂ ਦਾ ਜਿਹੜਾ ਹੈਗਾ ਉਹ ਬਹੁਤ ਵੱਡੀ ਅਣਗਹਿਲੀ ਆ ਤੇ ਜੇਕਰ ਇਹਦੇ 'ਚ ਕੋਈ ਵੀ ਕਿਸੇ ਕਿਸਮ ਦਾ ਜਾਨੀ ਜਾਂ ਕੋਈ ਮਾਲੀ ਨੁਕਸਾਨ ਕਿਸੇ ਕਿਸਮ ਦਾ ਵੀ ਹੁੰਦਾ ਤੇ ਉਹ ਨਿਗਮ ਇਹਦਾ ਜ਼ਿੰਮੇਵਾਰ ਹੋਵੇਗਾ। ਇਹਨੂੰ ਜਲਦੀ ਤੋਂ ਜਲਦੀ ਰਿਪੇਅਰ ਕੀਤਾ ਜਾਣਾ ਚਾਹੀਦਾ। ਤੇ ਆਹ ਵੇਖੋ, ਡਿਵਾਈਡਰ ਵੱਲੋਂ ਇੱਥੇ ਟਰਾਲੀ ਜਿਹੜੀ ਆ ਉਹ ਘਲਿਆਰੀ ਆ। ਆਹ ਜੇ ਕੰਟਰੈਕਟਰ ਅੰਮ੍ਰਿਤਸਰ ਦਾ, ਜ਼ੋਨ ਨੰਬਰ ਕੋਈ 4 ਆ। ਇਹਦੇ ਵਿੱਚ ਆਹ ਬਾਜ਼ਾਰ ਦੀ ਪੂਰੀ ਆਵਾਜਾਈ ਆ, ਬਹੁਤ ਵੱਡੀ ਮੁਸ਼ਕਲ ਆ ਭਾਰੀ ਜਿਹੜੀ ਆਉਣੀ ਚਾਹੀਦੀ। ਇਹਦੇ ਵਿੱਚ ਕਿਸੇ ਵੀ ਕਿਸਮ ਦਾ ਨੁਕਸਾਨ ਹੋਣਾ ਕੋਈ ਵੱਡੀ ਗੱਲ ਨਹੀਂ, ਕਿਸੇ ਵਕਤ ਵੀ ਕੋਈ ਧਿਆਨ ਉੱਕ ਜਾਵੇ ਤੇ ਬੰਦੇ ਦਾ ਨੁਕਸਾਨ ਇਹਦੇ ਵਿੱਚ ਹੋ ਸਕਦਾ ਹੈ। ਕੋਈ ਜਾਣਕਾਰੀ ਇਹਨਾਂ ਨੇ ਦਿੱਤੀ ਆ, ਵਧੀਆ ਹੈ ਜੀ। ਤੇ ਲੋਕ ਆਵਾਜ਼ ਲੋਕਾਂ ਦੀ ਸਹੂਲਤ ਵਾਸਤੇ ਆਵਾਜ਼ ਜਿਹੜੀ ਆ ਉਠਾਈ ਜਾ ਰਹੀ ਆ ਤੇ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਇਹਦਾ ਹੱਲ ਕੀਤਾ ਜਾਣਾ ਚਾਹੀਦਾ।